ਇਸ ਵੇਲੇ ਬਠਿੰਡਾ ਦੇ ਸਾਈ ਨਗਰ ਵਿਖੇ ਮੌਜੂਦ ਹੈ, ਜਿੱਥੇ ਕਿ 9 ਤਰੀਕ ਨੂੰ ਰਾਤ 2 ਵਜੇ ਦੇ ਕਰੀਬ ਇੱਕ ਸੂਆ ਟੁੱਟਿਆ ਸੀਗਾ। ਉਸ ਕਰਕੇ ਸਾਈ ਨਗਰ ਦੇ ਘਰਾਂ ਦੇ ਵਿੱਚ ਪਾਣੀ ਪਾਣੀ ਹੋ ਚੁੱਕਿਆ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਹ ਸਾਈ ਨਗਰ ਦਾ 8 ਨੰਬਰ ਦਾ ਇਲਾਕਾ ਹੈਗਾ ਤੇ ਘਰ ਦੇ ਤੁਸੀਂ ਦੇਖ ਲਓ ਹਾਲਾਤ, ਜਿਹੜੇ ਕਿ ਪਾਣੀ ਦੇ ਵਿੱਚੋਂ ਹਜੇ ਵੀ ਲੋਕ ਜਿਹੜੇ ਕਿ ਆ ਰਹੇ ਨੇਗੇ। ਲੋਕਾਂ ਦਾ ਇੱਥੋਂ ਦਾ ਦੱਸਣਾ ਹੈ ਕਿ ਹਲੇ ਤੱਕ ਸਾਡੇ ਘਰਾਂ ਦੇ ਵਿੱਚੋਂ ਪਾਣੀ ਨਹੀਂ ਨਿਕਲਿਆ, ਅਸੀਂ ਆਪਣੀ ਰਾਤ ਜਿਹੜੀ ਕਿ ਰਿਸ਼ਤੇਦਾਰਾਂ ਦੇ ਘਰਾਂ ਵਿੱਚੋਂ ਕੱਢੀ ਹੈਗੀ, ਜਿਹੜੇ ਕਿ ਖਾਣ ਪੀਣ ਦੀ ਸੁਵਿਧਾ ਵੀ ਗੁਰਦੁਆਰਿਆਂ ਵਾਲਿਆਂ ਨੇ ਸੇਵਾ ਲਾਈ ਸੀ, ਉਹਨਾਂ ਨੇ ਕੀਤੀ ਹੈਗੀ। ਨਿਕਲ ਚੁੱਕਿਆ ਕਿੰਨਾ, ਕਿਸ ਤਰ੍ਹਾਂ ਦੇ ਹਾਲਾਤ ਨੇ?
30% ਪਾਣੀ ਨਿਕਲ ਗਿਆ ਵੀਰੇ ਯਾਰ, ਹਜੇ ਤਾਂ ਘਰਾਂ 'ਚ ਹੀ ਪਿਆ ਵਾ। ਇੱਧਰ ਦੇਖਿਓ ਜਾ ਕੇ, ਸਾਰਾ ਘਰਾਂ 'ਚ ਪਿਆ। ਰਾਤ ਤੱਕ ਗੁਆਂਢੀਆਂ ਦੇ ਘਰੀ ਕੱਟੀ ਆ, ਉਹ ਵੀ ਉਹਨਾਂ ਦਾ ਘਰ ਉੱਚਾ ਸੀਗਾ ਤਾਂ ਕਰਕੇ।
ਅੱਛਾ, ਜੇ ਗੱਲ ਕੀਤੀ ਜਾਵੇ, ਚਲੋ ਰਾਤ ਤੁਸੀਂ ਕੱਟ ਲਈ, ਖਾਣ ਪੀਣ ਦੀ ਸੁਵਿਧਾ, ਬਿਮਾਰੀ ਦੇ ਲੋਕ ਸੀਗੇ, ਕੁਝ ਬਜ਼ੁਰਗ ਸੀਗੇ, ਬੱਚੇ ਸੀਗੇ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ?
ਯਾਰ ਜਿਹੜੇ ਤਾਂ ਬਿਮਾਰ ਸੀਗੇ ਵੀਰੇ, ਦੇਖੋ ਹੁਣ ਕੱਲ ਇੱਕ ਨੂੰ ਅਟੈਕ ਆਇਆ ਹੋਇਆ ਸੀਗਾ, ਉਹਨਾਂ ਨੂੰ ਉਵੇਂ ਹੀ ਮੰਜੇ ਸਣੇ ਕੱਢ ਕੇ ਲੈ ਗਏ ਸੀ। ਲੇਡੀਜ਼ ਤੁਸੀਂ ਦੇਖੀ ਹੋਣੀ। ਹਾਂ, ਤੇ ਬਿਮਾਰ ਵਾਲੇ ਤਾਂ ਹੁਣ ਜਿਹੜੇ ਬਿਮਾਰੀ ਦੇ ਸੀਗੇ, ਕੁਛ ਹਸਪੀਟਲ ਵਾਲੇ ਸੀਗੇ, ਚਲੋ ਇਹਨਾਂ ਨੇ ਸੁਵਿਧਾ ਦਿੱਤੀ ਸੀਗੀ, ਮੈਡੀਸਿਨ ਵਗੈਰਾ ਦੇਈ ਗਏ, ਖਾਣ ਪੀਣ ਦਾ ਵੀ ਦੇਈ ਗਏ। ਪਰ ਜਿਵੇਂ ਹੁਣ ਪਾਣੀ ਆ ਗਿਆ, ਪਿੱਛੋਂ ਬੰਦੇ ਕੱਢਣ ਦਾ ਉਹਦਾ ਕੋਈ ਹੱਲ ਨਹੀਂ ਸੀਗਾ। ਇਹਨਾਂ ਨੇ ਆਪ ਹੀ ਟਰੈਕਟਰ ਟਰੂਟਰ ਲੈ ਕੇ ਕੱਢੇ। ਰਾਤ ਵੀ ਟਰੈਕਟਰ ਇੱਕ ਫਸ ਗਿਆ ਸੀਗਾ, ਬਹੁਤ ਮੁਸ਼ਕਿਲ ਨਾਲ ਲੈ ਕੇ ਆਏ ਸੀ।
ਕਿੰਨਾ ਕੁ ਪਰਸੈਂਟ ਪਾਣੀ ਨਿਕਲ ਚੁੱਕਿਆ ਜੇ?
30% ਪਾਣੀ ਨਿਕਲ ਗਿਆ, 70% ਪਾਣੀ ਹਜੇ ਪਿਆ ਵਾ।
ਪਿਆ ਹੈਗਾ।
ਹਾਂਜੀ।
ਅੱਛਾ, ਜੇ ਨੁਕਸਾਨ ਦੀ ਗੱਲ ਕੀਤੀ ਜਾਵੇ, ਲੋਕਾਂ ਦੇ ਘਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਕਾਫੀ ਨੁਕਸਾਨ ਹੋ ਗਿਆ ਵੀਰੇ। ਜਿਵੇਂ ਹੁਣ ਮੇਰਾ ਹੀ ਆ, ਮੇਰਾ ਤਾਂ ਸਾਰਾ ਜਿਵੇਂ ਖਾਣ ਪੀਣ ਦਾ ਸਿਲੰਡਰ ਵਗੈਰਾ ਲੋਕਾਂ ਦੇ ਸਾਰੇ ਡੁੱਬ ਗਏ ਹੁਣ, ਤੇ ਰੋਟੀ ਬਸ ਇੱਥੇ ਹੀ ਖਾਈ ਜਾਂਦੇ ਆ। ਹੁਣ ਜਦੋਂ ਪਾਣੀ ਨਿਕਲੂਗਾ ਉਦੋਂ ਦੇਖਾਂਗੇ ਵੀ ਬਾਕੀ ਦਾ ਸਿਲੰਡਰ ਵਗੈਰਾ ਸਾਰਾ ਉਹਦਾ ਕੀ ਕਰਨਾ। ਕਿਉਂ ਹੁਣ ਸਾਰੇ ਜਿਹੜੇ ਵੀ ਇੱਥੇ ਬੰਦੇ ਜਿੰਨੇ ਵੀ ਉਹ ਦਿਹਾੜੀ ਵਾਲੇ ਆ, ਤਾਜ਼ੇ ਖਾਣ ਵਾਲੇ, ਕੋਈ ਕਿਸੇ ਨੇ ਕੰਮ ਕਰਨਾ, ਕੋਈ ਗੱਡੀਆਂ ਦਾ ਕੰਮ ਕਰਦਾ, ਕੋਈ ਕਾਹਦਾ ਕਰਦਾ, ਲੇਬਰ ਕਰਕੇ ਖਾਂਦਾ ਵਾ, ਲੇਬਰ ਕਰਨ ਤੋਂ ਬਾਅਦ ਆਪਦਾ ਘਰ ਚਲਾਉਂਦਾ, ਤੇ ਹੁਣ ਉਹਦੇ ਸਿਰ ਤਾਂ ਖਰਚਾ ਹੀ ਖੜਾ ਹੋ ਗਿਆ ਸਾਰਾ। ਹੁਣ ਉਹ ਖਰਚਾ ਦੇਖੋ ਵੀ ਕੀ ਕਰਦੇ ਆ, ਕੀ ਨਹੀਂ ਕਰਦੇ।
ਅੱਛਾ, ਜਿਨ੍ਹਾਂ ਦੇ ਮਕਾਨ ਸੀਗੇ ਉਹਨਾਂ ਦਾ ਚਲੋ ਨੁਕਸਾਨ ਹੋਇਆ, ਜਿਹੜੇ ਤੁਸੀਂ ਤੁਹਾਡੇ ਵਰਗੇ ਰੈਂਟ ਤੇ ਰਹਿੰਦੇ ਹੋ, ਕਿੰਨੇ ਕੁ ਲੋਕ ਰਹਿੰਦੇ ਇੱਥੇ? ਕਿੰਨੇ ਕੁ percent?
ਇੱਥੇ ਹੈਗੇ ਨੇ ਕਾਫੀ ਜਾਣੇ ਵੀਰੇ, 30% ਹੈਗੇ ਲੋਕ। ਇੱਧਰ ਵੀ ਰਹਿੰਦੇ, ਇੱਧਰਲੀ ਗਲੀ 'ਚ ਵੀ ਰਹਿੰਦੇ ਆ ਕਾਫੀ ਜਾਣੇ।
ਹੋਰ ਕੀ ਕੀ ਸੁਵਿਧਾ ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ?
ਕੋਈ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ ਤਾਂ ਬ੍ਰਦਰ। ਪ੍ਰਸ਼ਾਸਨ ਵੱਲੋਂ ਤਾਂ ਕਿਸੇ ਨੇ ਇਹ ਵੀ ਨਹੀਂ ਪੁੱਛਿਆ ਵੀ ਹਾਂ ਤੁਸੀਂ ਕੰਮ ਤੇ ਜਾਣਾ ਕਰਨਾ। ਹੁਣ ਕੰਮ ਤੇ ਜਾਣਾ ਸੀਗਾ ਕਿ 2 ਦਿਨ ਹੋ ਗਏ ਬੈਠੇ ਆ ਪਾਣੀ ਕਰਕੇ, ਵੀ ਹਾਂ ਵੀ ਪਾਣੀ ਨਿਕਲੂਗਾ ਦੇਖਾਂਗੇ ਸਮਾਨ ਕਿੰਨਾ ਕੁ ਹੋਇਆ ਕਿੰਨਾ ਕੁ ਨਹੀਂ। ਠੀਕ ਆ, ਹੁਣ ਦੇਖਦੇ ਆ ਕੀ ਕਰਨਾ। ਕੰਮ ਦੀ ਤਾਂ ਸਾਰੀ ਐਸੀ ਤੈਸੀ ਹੋਈ ਪਈ ਆ ਸਾਰੀ।
ਕੀ ਕੰਮ ਕਰਦੇ ਹੋ ਤੁਸੀਂ?
ਵੀਰੇ ਗੱਡੀਆਂ ਖਾਲੀ ਕਰਨੀਆਂ, ਲੋਡਿੰਗ ਦਾ, ਇਹਨਾਂ ਲੋਡਿੰਗ ਦਾ।
ਕਿੰਨੇ ਘੰਟੇ ਹੋ ਚੁੱਕੇ ਨੇਗੇ ਇਸ ਵਾਪਰੇ? ਪਹਿਲਾਂ ਵੀ ਕਹਿੰਦੇ ਹਾਦਸਾ ਵਾਪਰੇ ਇਹ।
ਇਹ ਪਹਿਲਾਂ ਤਾਂ 3-4 ਸਾਲ ਪਹਿਲਾਂ ਹੋਇਆ ਸੀਗਾ, ਹੁਣ ਦੁਬਾਰਾ ਫੇਰ ਹੋਇਆ ਵਾ।
ਕੋਈ ਆਇਆ ਵਿਧਾਇਕ?
ਨਹੀਂ, ਕੋਈ ਨਹੀਂ ਆਇਆ।
ਕੀ ਕਹਿਣਾ ਚਾਹੁੰਦੇ ਹੋ ਬਾਈ ਜੀ, ਇਹ ਹਾਲਾਤ ਬਣੇ ਕਿਉਂ ਬਣੇ? ਵੋਟਾਂ ਤੁਸੀਂ ਪਾਈਆਂ, ਕੋਈ ਆਇਆ ਇੱਥੋਂ ਵਿਧਾਇਕ?
ਹਾਂਜੀ। ਬਸ ਆਏ ਸੀਗੇ, ਕੱਲ ਆਏ ਸੀਗੇ ਤੇ ਹੁਣ ਕੰਮ ਕਰਵਾਈ ਜਾਂਦੇ ਸੂਏ ਦਾ।
ਹਾਂ।
ਦਿਹਾੜੀ ਦੇ ਬੰਦੇ ਲਾ ਰੱਖੇ 500 ਰੁਪਏ ਚ, ਸੂਆ ਬੰਦ ਕਰਾਈ ਜਾਂਦੇ ਗੱਟੇ 'ਚ ਮਿੱਟੀ ਪਾ ਪਾ ਕੇ।
ਅੱਛਾ, ਅਸੀਂ ਇਹ ਦੇਖਿਆ ਇੱਥੋਂ ਦੇ ਖੁਦ ਦੇ ਲੋਕ ਜਿਹੜੇ ਮਕਾਨਾਂ ਦੇ ਮਾਲਕ ਨੇਗੇ, ਕਿਰਾਏ ਤੇ ਰਹਿੰਦੇ ਨੇ, ਖੁਦ ਲੱਗੇ ਹੋਏ ਨੇਗੇ ਕੰਮਾਂ ਦੇ, 2 ਦਿਨ ਹੋ ਗਏ ਗਏ ਨੇਗੇ।
ਗਏ ਨਹੀਂ ਜੀ ਕੱਲ ਵੀ ਨਹੀਂ ਗਏ।
ਤੇ ਮਾਲਕ ਇਹ ਹਟਾ ਦੂਗਾ ਜਾਂ ਦਿਹਾੜੀ ਕੱਟ?
ਨਹੀਂ, ਦਿਹਾੜੀ ਤਾਂ ਹੁਣ ਕਿਹੜੀ ਮਿਲਣੀ ਹੈ, ਕੰਮ ਤੇ ਜਾਵਾਂਗੇ ਫਿਰ ਹੀ ਦਿਹਾੜੀ ਮਿਲੂਗੀ। ਕੱਲ ਦੀ ਦਿਹਾੜੀ ਟੁੱਟ ਗਈ, ਅੱਜ ਦੀ ਟੁੱਟ ਗਈ। ਹਾਂਜੀ।
ਕਿੰਨੇ ਕੇ ਪਰਿਵਾਰ ਰਹਿੰਦਾ ਹੈ? ਕਿੰਨੇ ਸਾਲਾਂ ਤੋਂ ਇਹ ਜਿਹੜਾ ਕਿ ਇਲਾਕਾ ਵਸਿਆ ਹੈਗਾ ਅੱਜ ਕੱਲ੍ਹ?
ਹੋ ਗਏ 7-8 ਸਾਲ ਹੋ ਗਏ ਬਸਤੀ ਬਸਤੀ ਨੂੰ ਬਣੀ ਨੂੰ।
ਹਾਂ, ਨੁਕਸਾਨ ਹੋਇਆ?
ਜਾਨਵਰ ਵਾਲੇ ਫਿਰਦੇ ਜੀ, ਅਸੀਂ ਹੁਣ ਆਏ ਜੀ, ਸੱਪ ਫਿਰਦਾ ਵਿੱਚ ਪਾਣੀ 'ਚ।
ਸੱਪ
ਸਾਡੇ ਘਰੇ ਨੁਕਸਾਨ ਹੋ ਗਿਆ ਜੀ, ਸਾਰੀ ਕੰਧ ਸਾਰੀ ਡਿੱਗ ਪਈ ਸਾਡੀ।
ਸੱਪ ਫਿਰਦਾ? ਇਹ ਕਿਹੜੇ ਨੰਬਰ ਗਲੀ ਹੈ?
ਹਾਂਜੀ, ਟੇੜਾ ਖਾ ਗਏ।
ਕਿੰਨਾ ਕੁ ਪਾਣੀ ਖੜਾ ਅੱਗੇ ਜਿੱਥੋਂ ਤੁਸੀਂ ਆਏ?
9 ਨੰਬਰ ਗਲੀ 'ਚ ਹੈ ਜੀ, 9 ਨੰਬਰ ਗਲੀ 'ਚ ਹੈ।
ਤੁਹਾਡਾ ਘਰ ਇੱਥੇ ਹੈ?
ਹਾਂਜੀ, 9 ਨੰਬਰ ਗਲੀ 'ਚ ਹੈ ਜੀ।
ਹਾਂ,
ਇਹ ਸਾਰੇ ਨੁਕਸਾਨ ਹੋ ਗਿਆ, ਨਿਉ ਸਾਡੀ ਬਹਿ ਗਈ, ਕੰਧਾਂ 'ਚ ਤਰੇੜਾਂ ਆ ਗਈਆਂ ਜੀ। ਹਾਂਜੀ।
ਤੇ ਫਿਰ ਰਾਤ ਕਿੱਥੇ ਕੱਟੀ ਤੁਸੀਂ?
ਰਾਤ ਫਿਰ ਘਰੇ ਹੀ ਪੈ ਗਏ ਅਸੀਂ ਮੰਜਾ ਪਾ ਕੇ।
ਕਿਉਂ, ਕਾਰਨ ਕਿਉਂ? ਹੋਰ ਇਹਨਾਂ ਨੂੰ ਸੁਵਿਧਾ ਦਿੱਤੀ ਨਹੀਂ?
ਸੁਵਿਧਾ ਇਹਨਾਂ ਨੇ ਬਸ ਰੋਟੀ ਪਾਣੀ ਸੁਵਿਧਾ ਦੇਈ ਜਾਂਦੇ ਆ ਜੀ ਤਾਂ। ਹੁਣ ਲੰਗਰ ਲੈ ਕੇ ਆਏ।
ਇਹ ਸਮਾਨ ਦੀ ਨਿਗਾਹ ਰੱਖਣ ਵਾਸਤੇ ਤੁਸੀਂ ਆਪਦੇ ਘਰੇ ਬੈਠੇ?
ਹਾਂਜੀ, ਸਮਾਨ ਵਾਸਤੇ ਘਰ ਦੇ ਪਰਿਵਾਰ ਸਾਰੇ ਰਿਸ਼ਤੇਦਾਰੀ 'ਚ ਗਏ ਹੋਏ ਆ ਜੀ। ਹਾਂਜੀ।
ਦੱਸਿਆ ਜਾ ਰਿਹਾ ਸੀ ਇਹ ਪ੍ਰਸ਼ਾਸਨ ਦੀ ਟੀਮਾਂ ਲਾਈਆਂ ਗਈਆਂ ਹੈਗੀਆਂ।
ਧਰਮਸ਼ਾਲਾ ਦੁਕਾਨ ਨੂੰ ਰਿਸ਼ਤੇਦਾਰ ਹੈ ਜਿਹੜੇ, ਰਿਸ਼ਤੇਦਾਰ ਘਰੇ ਗਏ ਹੋਏ ਆ, ਇੱਧਰ ਗਏ ਜੀ ਗਾਂਹ 1 ਨੰਬਰ ਗਲੀ 'ਚ ਸਾਰੇ ਕੁਛ ਆ ਨਾਨਕਿਆਂ ਘਰੇ ਵਾਗੇ, ਕੋਈ ਮਾਸੀ ਘਰੇ ਵਾਗੇ, ਮੇਰੇ ਮੰਮੀ ਵੀ ਵਾਗੀ, ਸਾਰੇ ਦੀਪ ਨਗਰ ਗਏ ਹੋਏ ਆ ਸਾਰੇ।
ਜਿੱਥੇ ਤੁਸੀਂ ਖੜੇ ਹੋ ਇੱਥੇ ਕਿੰਨਾ ਕੁ ਪਾਣੀ ਸੀ ਕੱਲ ਦੇ?
ਇੱਥੇ ਜੀ ਆਹ ਦੇਖ ਲਓ, 4 ਫੁੱਟ ਪਾਣੀ ਸੀਗਾ ਜੀ। ਹੁਣ ਦੇਖ ਲਓ ਤੁਹਾਡੇ ਸਾਹਮਣੇ, ਹੁਣ 2 2.5 ਫੁੱਟ ਪਾਣੀ ਹੈਗਾ ਜੀ। ਹਾਂਜੀ।
ਕਿਹਦੇ ਨਾਲ ਕੱਢਿਆ, ਕਿਹਦੇ ਨਾਲ ਪਾਣੀ?
ਕੱਢਿਆ ਤਾਂ ਹੁਣ ਜੀ ਇੱਧਰੋਂ ਦੇਖ ਲਓ, ਇੱਧਰੋਂ ਗਾਂਹ ਜਾ ਕੇ ਕੰਧ ਭੰਨੀ ਹੈ ਛੈਣੀ ਹਥੌੜੇ ਨਾਲ ਜਾ ਕੇ, ਕੁਛ ਪਾਣੀ ਤਾਂ ਗਿਆ ਹੈਗਾ, ਟਰੈਕਟਰ ਲਾਇਆ ਹੈਗਾ, ਸੀਵਰ ਦੇ ਵਿੱਚ ਪਾਣੀ ਗਿਆ ਹੈਗਾ, ਕੁਛ ਕੱਢਿਆ ਹੈਗਾ ਜੀ ਪਾਣੀ। ਹਾਂਜੀ।
ਅੱਛਾ, ਕਿਸਾਨ ਜਿਹੜੇ ਖੇਤਾਂ 'ਚ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ?
ਨੁਕਸਾਨ ਸਾਰਿਆਂ ਦਾ ਹੋ ਗਿਆ ਜੀ। ਆਹ ਦੇਖ ਲਓ ਹੁਣ ਸਾਹਮਣੇ ਤੁਹਾਡੇ ਕੰਧ ਟੁੱਟੀ ਪਈ ਹੈ, ਸਬਜ਼ੀ ਲਾਈ ਹੋਈ ਸੀਗੀ ਆਂਟੀ ਨੇ, ਕੰਧ ਟੁੱਟ ਗਈ, ਸਾਰਾ ਪਾਣੀ ਸਬਜ਼ੀ ਦੇ ਵਿੱਚ ਗਿਆ, ਸਬਜ਼ੀ ਖਰਾਬ ਹੋ ਗਈ ਵਿਚਾਰਿਆਂ ਦੀ। ਸਾਰਿਆਂ ਦਾ ਨੁਕਸਾਨ ਹੋ ਗਿਆ, ਕਿਸੇ ਦੀ ਉਹ ਕੰਧ ਡਿੱਗ ਪਈ, ਕਿਸੇ ਦੇ ਕੀ ਹੋ ਗਿਆ ਜੀ। ਹਾਂਜੀ, ਬੜਾ ਨੁਕਸਾਨ ਹੋ ਗਿਆ।
ਤਾਂ ਬਿਲਕੁਲ ਤੁਹਾਨੂੰ ਤਸਵੀਰਾਂ ਇੱਕ ਵਾਰੀ ਦਿਖਾ ਦਾਂ। ਕੱਲ ਅਸੀਂ ਇੱਥੇ ਹੀ ਜਿਹੜੀ ਕਿ ਕਵਰੇਜ ਕੀਤੀ ਸੀ ਇਸ ਇਲਾਕੇ ਦੇ ਵਿੱਚ। ਇਹ ਸਾਈ ਨਗਰ 8 ਨੰਬਰ ਗਲੀ ਦਾ ਇਲਾਕਾ ਹੈਗਾ। ਆ ਤੁਸੀਂ ਦੇਖ ਰਹੇ ਹੋ ਨਿਸ਼ਾਨ, ਇਹ 4-4 ਫੁੱਟ 5-5 ਫੁੱਟ ਪਾਣੀ ਇੱਥੋਂ ਤੱਕ ਸੀਗਾ। ਅਸੀਂ ਕਵਰੇਜ ਕਰਕੇ ਗਏ ਸੀਗੇ ਤਾਂ ਪਾਣੀ ਨਿਕਲਿਆ, ਲੋਕਾਂ ਦੇ ਸਹਿਯੋਗ ਨਾਲ ਨਿਕਲਿਆ, ਪਰ ਹਾਲੇ ਤੱਕ ਪਾਣੀ ਘਰਾਂ ਦੇ ਵਿੱਚ ਹੈਗਾ। ਲੋਕ ਨੇ ਜਿਹੜੇ ਕਿ ਦੱਸਿਆ ਜਾ ਰਿਹਾ ਕਿ ਅਸੀਂ ਆਪਣੀ ਨਿਗਰਾਨੀ ਖੁਦ ਰੱਖੀ, ਆਪਣੇ ਘਰਾਂ ਦੇ ਵਿੱਚ ਸੋਏ, ਕੋਈ ਪ੍ਰਸ਼ਾਸਨ ਵੱਲੋਂ ਕੋਈ ਸੁਵਿਧਾ ਨਹੀਂ ਦਿੱਤੀ ਗਈ। ਲੰਗਰ ਦੀ ਸੁਵਿਧਾ ਵੀ ਜਿਹੜੀ ਕਿ ਗੁਰਦੁਆਰੇ ਵੱਲੋਂ ਆਈ ਗਈ ਹੈ। ਤਾਂ ਹੋਰ ਵੀ ਗੱਲਬਾਤ ਕਰਦੇ ਹਾਂ ਲੋਕਾਂ ਨਾਲ, ਅੱਗੇ ਲੈ ਚੱਲਦੇ ਹਾਂ, ਹਾਲਾਤ ਦਿਖਾਵਾਂਗੇ ਤੁਹਾਨੂੰ ਅੱਜ ਸਾਈ ਨਗਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਲੋਕ ਜਿਹੜੇ ਕਿ ਇੱਥੇ ਆਪਣੇ ਜਿਹੜਾ ਕਿ ਬਚਾਵ ਲਈ ਆਪਣੇ ਨੇਗੇ। ਇੱਥੋਂ ਦੇ ਲੋਕ ਬੜੇ ਪਰੇਸ਼ਾਨ ਨੇਗੇ। ਦੱਸਿਆ ਜਾ ਰਿਹਾ ਕਿ ਦੂਜੀ ਵਾਰੀ ਇਹ ਸੂਆ ਟੁੱਟਿਆ ਹੈਗਾ। ਕੀ ਕਾਰਨ ਹੈਗਾ? ਆਸ਼ੰਕਾ ਜਤਾਈ ਜਾ ਰਹੀ ਹੈ, ਰਾਤ ਨੂੰ ਕਿਉਂ ਸੂਆ ਟੁੱਟਦਾ ਹੈਗਾ? ਇਹ ਸਾਰੀ ਤਮਾਮ ਗੱਲਾਂ ਬਾਤਾਂ ਕਰਾਂਗੇ। ਮਾਤਾ ਜੀ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਮੈਨੂੰ 15 ਸਾਲ ਹੋ ਗਏ, 15 ਸਾਲ ਹੋ ਗਏ। 15 ਸਾਲਾਂ ਦੇ ਵਿੱਚ ਜਦੋਂ ਇਹ ਇਹਨਾਂ ਨੇ ਵਕਫ ਬੋਰਡ ਵਾਲਿਆਂ ਨੇ ਸਾਰਿਆਂ ਨੇ ਵੀ ਸਾਨੂੰ, ਮੈਂ ਕੀ ਦੱਸਾਂ ਤੁਹਾਨੂੰ ਵੀ ਅਸੀਂ ਕੀ ਕਰੀਏ, ਅਸੀਂ ਤਾਂ ਗਰੀਬ ਬੰਦੇ ਸੀ, ਜਿੱਥੇ ਸਸਤੀ ਦੇਖੀ ਮੁੱਲ ਲੈ ਕੇ ਪਾਇਆ। ਕੋਈ ਇੱਥੇ ਕੋਈ ਅਸੀਂ ਐ ਨਹੀਂ ਹੈਗਾ ਵੀ ਕਿਸੇ ਨੇ ਉਹੀ ਪਾਤਾ ਹੋਊ, ਅਸੀਂ ਤਾਂ ਮੁੱਲ ਲੈ ਕੇ ਪਾਇਆ। ਵਕਫ ਬੋਰਡ ਸਾਰਾ ਬਠਿੰਡਾ ਹੀ ਹੈ, ਦੀਪ ਨਗਰ ਆ, ਅਮਰਪੁਰਾ, ਬਲਾਲ ਨਗਰ ਆ, ਦੀਪ ਨਗਰ ਆ, ਕਿਹੜਾ ਬਸਤੀ ਨਹੀਂ ਜਿਹੜੀ ਹੋਊਗੀ ਇੱਥੇ ਕੋਈ ਜ਼ਿਆਦਾ ਇਹ ਮਤਲਬ ਜ਼ਿਆਦਾ ਬਸਤੀ ਹੋਊਗੀ। ਸਾਡੇ ਨਾਲ ਇੰਨਾ ਕਿਉਂ ਮਤੇਰ ਵਾਲਾ ਕੰਮ ਕਰੀ ਜਾਂਦੇ ਆ।
ਅੱਛਾ ਜੀ, ਗੱਲ ਕੀਤੀ ਜਾਵੇ 9 ਤਰੀਕ ਨੂੰ ਰਾਤ ਨੂੰ ਇਹ ਵਾਪਰਦਾ ਘਟਨਾ ਨਾ, ਤੇ ਕਿਹੜੀ ਕਿਹੜੀ ਟੀਮਾਂ ਆਈਆਂ ਪ੍ਰਸ਼ਾਸਨ ਦੀ, ਕਿਸ ਤਰ੍ਹਾਂ ਦੀ ਹੈਲਪ ਕੀਤੀ, ਕਿੰਨਾ ਕੁ ਪਾਣੀ ਨਿਕਲ ਚੁੱਕਿਆ ਇਲਾਕੇ ਤੋਂ?
ਹਾਂਜੀ, ਕਿਸੇ ਨੇ ਨਹੀਂ, ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਸਾਡੇ ਕੋਲ ਕੋਈ ਨਹੀਂ ਆ ਕੇ ਪਹੁੰਚਿਆ। ਇੱਕ ਇਕੱਲਾ ਜੈਨ ਆਇਆ ਰਾਤ ਦੇ 2 ਵਜੇ, ਜਦੋਂ ਉਹਨੂੰ ਫੋਨ ਗਿਆ ਤੇ ਜੈਨ ਆ ਗਿਆ।
ਜੈਨ ਕੌਣ ਹੈਗਾ?
ਜੈਨ ਐਮਸੀ ਆ।
ਤੁਹਾਡੇ ਇਲਾਕੇ ਦਾ?
ਨਾ ਨਾ, ਸਾਡੇ ਇਲਾਕੇ ਦੇ ਤਾਂ ਪੱਕੇ ਵਾਲਾ ਸੀ, ਪੱਕੇ ਵਾਲਾ ਤਾਂ ਆਇਆ ਹੀ ਨਹੀਂ ਲਾਲ ਨਗਰ, ਉਹ ਤਾਂ ਦੀਪ ਨਗਰ ਦਾ ਵਿਚਾਰਾ। ਉਹਨੇ ਤੇ ਇੱਕ ਸਾਡੇ ਤੇ ਤਰਸ ਕੀਤਾ, ਉਹ ਆਇਆ, ਉਹ ਹੁਣ ਵੀ ਫਿਰਦਾ, ਉਹ ਨਹੀਂ ਆਇਆ, ਕੋਈ ਨਹੀਂ ਆਇਆ। ਗੱਲ ਮੁਕਾਓ।
ਕਿੰਨੀ ਵਾਰੀ ਸੂਆ ਟੁੱਟੇ?
ਦੋ ਵਾਰੀ।
ਤੇ
ਪਹਿਲਾਂ ਵੀ ਕਿੰਨੇ ਸਾਲ ਹੋ ਗਏ? 4 ਸਾਲ ਹੋ ਗਏ। ਹੁਣ ਫੇਰ ਟੁੱਟਿਆ।
ਟੁੱਟਦਾ ਰਾਤ ਨੂੰ ਹੈ?
ਰਾਤ ਨੂੰ ਹੀ ਟੁੱਟਦਾ, ਇਹੀ ਤਾਂ ਕਹਿੰਦੇ ਵੀ ਰਾਤ ਨੂੰ ਕਿਵੇਂ ਟੁੱਟਦਾ, ਕਦੇ 12 ਕਦੇ 1, ਆਹ ਹਾਲਤ, ਲੋਕ ਸੁੱਤੇ ਪਏ ਹੁੰਦੇ ਤੇ ਸੂਆ ਟੁੱਟ ਜਾਂਦਾ। ਕਿਉਂ ਟੁੱਟਦਾ? ਕਿਸ
ਕਿਹਦੀ ਅਣਗਹਿਲੀ ਮੰਨਦੇ ਹੋ ਇਸ ਗੱਲ ਨੂੰ? ਇਹ ਇਸ ਏਰੀਏ 'ਚ ਪਾਣੀ ਆਏਗਾ।
ਦੇਖੋ ਦੇਖੋ ਮੇਰੀ ਗੱਲ ਸੁਣੋ, ਹੁਣ ਅਸੀਂ ਸੁੱਤੇ ਪਏ ਆ, ਇਸ ਗੱਲ ਦੇ ਵਿੱਚ ਸਾਡੀ ਕੋਲ ਉੱਥੇ ਡਿਊਟੀ ਹੈ ਵੀ ਸਾਨੂੰ ਕੀ ਪਤਾ ਕੌਣ ਤੋੜਦਾ ਸੀ, ਐਂ ਦੇਖਦੇ ਆ ਵੀ ਇਹ ਕਿਵੇਂ ਟੁੱਟਦਾ, ਇਹ ਕੀ ਕਾਰਨ ਆ, ਹੋਰ ਕੋਈ ਗੱਲ ਨਹੀਂ, ਕਿਉਂ ਟੁੱਟਦਾ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ ਜੇ ਰਾਤ ਕਿੱਥੇ ਕੱਟੀ ਤੁਸੀਂ ਫਿਰ?
ਪਤਾ। ਰਾਤ ਅਸੀਂ ਰਿਸ਼ਤੇਦਾਰਾਂ ਘਰੇ ਵਗ ਗਏ ਸਾਰੇ ਬੱਚੇ ਚ ਲੈ ਕੇ, ਕੀ ਕਰੀਏ, ਕੋਈ ਅਮਰਪੁਰੇ ਗਿਆ, ਕੋਈ ਦੀਪ ਨਗਰ ਗਿਆ, ਕੋਈ ਕਿਤੇ ਗਿਆ, ਕੋਈ ਕਿਤੇ ਗਿਆ, ਕੋਈ ਵਿਚਾਰਿਆਂ ਨੇ ਰੋਡਾਂ ਤੇ ਬਹਿ ਕੇ ਕੱਟ ਲਈ।
ਦੱਸਿਆ ਜਾ ਰਿਹਾ ਬਹੁਤ ਜਣੇ ਬਿਮਾਰ ਵੀ ਨੇਗੇ, ਕੋਈ
ਅਟੈਕ ਹੋ ਗਿਆ। ਮੈਂ ਕੀ ਦੱਸਾਂ ਤੁਹਾਨੂੰ, ਮੇਰਾ ਦੋਹਤਾ ਮੁੱਕ ਗਿਆ, ਉਹਦਾ ਸੀ ਭੋਗ 18 19 ਸਾਲ ਦਾ, 20 ਸਾਲ ਦਾ ਸੀਗਾ, ਨਿੱਕੇ ਨਿੱਕੇ ਉਹਦੇ ਬੱਚੇ ਆ, ਉਹ ਕਿਸੇ ਦਾ ਬੱਚਾ ਹੋਣ ਵਾਲਾ, ਕਿਸੇ ਦਾ ਕਿਵੇਂ ਆ, ਉਹ ਬੁੜੀ ਨੇ ਮੰਜੇ 'ਚ ਪਾ ਕੇ ਫਿਰ ਉਹਨੂੰ ਬਾਹਰ ਕੱਢੀ ਤੇ ਕਿਸੇ ਕੀ ਨੇ ਆ ਕੇ ਪੁੱਛਿਆ ਵੀ ਨਹੀਂ ਹੈਗਾ ਵੀ ਤੁਹਾਡੇ ਨਾਲ ਕੀ ਹਾਲਾਤ ਆ।
ਅੱਛਾ,
ਉਹ ਫਿਰ ਪੁੱਛੋ ਪਚਾਈ ਆ।
ਸਮਾਨ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਸਮਾਨ ਦਾ?
ਸਾਰਿਆਂ ਦੇ, ਕਿਸੇ ਦਾ ਕੋਈ ਫਰਿੱਜ ਹੋ ਗਿਆ ਖਰਾਬ, ਕਿਸੇ ਦਾ ਕੁਝ ਹੋ ਗਿਆ ਖਰਾਬ, ਕਿਸੇ ਦੀ ਕੰਧਾਂ, ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਕੁਝ ਹੋ ਗਿਆ, ਬਹੁਤ ਕੁਝ ਹੋ ਗਿਆ। ਅਸੀਂ ਤਾਂ ਬੈਠੇ ਆ।
ਰੱਬ ਦੇ ਆਸਰੇ ਤੇ ਵੀ ਸਾਡੀ ਹੁਣ
ਕੋਈ ਦੱਸਿਆ ਪ੍ਰਸ਼ਾਸਨ ਨੇ ਕੋਈ ਸੁਵਿਧਾ ਤੁਹਾਨੂੰ ਰਹਿਣ ਦੀ ਜਾਂ ਕੋਈ ਖਾਣ ਦੀ ਜਾਂ ਕੋਈ?
ਦੇਖੋ ਜਦੋਂ ਦੇਣਗੇ, ਐਂ ਤਾਂ ਰੋਟੀ ਪਾਣੀ ਤਾਂ ਵਿਚਾਰੇ ਕਰੀ ਜਾਂਦੇ, ਲੰਗਰ ਪਾਣੀ ਉਹ ਗੱਲ ਦੀ ਤਾਂ ਹੁਣ ਦੇਈ ਜਾਂਦੇ ਆ।
ਉਹ ਵੀ ਲੋਕ ਕਹਿ ਰਹੇ ਗੁਰਦੁਆਰੇ ਤੋਂ ਆਈ ਹੈ।
ਉਹ ਗੁਰਦੁਆਰੇ ਚ ਆਉਂਦੀ ਆ, ਕਿਤੋਂ ਆਉਂਦੀ ਆ, ਮੈਂ ਤਾਂ ਆਪ ਬੋਝਲ ਸਰੀਰ ਆ, ਮੈਂ ਕਿਹੜਾ ਤੁਰ ਸਕਦੀ ਆ, ਕਿਤੋਂ ਆਈ ਜਾਂਦੀ ਆ।
ਤਮਾਮ ਹੋਰ ਵੀ ਗੱਲਾਂ ਬਾਤਾਂ ਕਰਦੇ ਆ। ਲੋਕ ਇੱਥੇ ਖੜੇ ਨੇਗੇ, ਤੁਸੀਂ ਲੋਕਾਂ ਦੇ ਚਿਹਰੇ ਦੇਖ ਰਹੇ ਹੋ। ਇਸ ਵੇਲੇ ਇਹ ਨੁਕਸਾਨ ਜਿੰਨਾ ਹੋਇਆਗਾ, ਕੱਲ ਦੇ ਸੁੱਤੇ ਨਹੀਂਗੇ ਆਪਣਾ ਸਮਾਨ ਬਚਾਵ ਲਈ।
ਰਾਣੀ, ਬਿਨਾਂ ਰਾਣੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਨੁਕਸਾਨ?
ਜੀ ਸਾਡਾ ਸਾਰਾ ਸਾਰਾ ਨੁਕਸਾਨ ਹੋ, ਕੁਝ ਨਹੀਂ ਕੱਢ ਸਕੇ। ਚੱਪਲਾਂ ਚੱਪਲਾਂ ਚੱਕੀਆਂ ਤਾਂ ਅੰਦਰ ਤੱਦੜ ਆ ਗਿਆ, ਅੰਦਰ ਪਾਣੀ ਸਾਰਾ ਭਰ ਗਿਆ। ਪੜੋਸੀਆਂ ਦਾ ਵੀ ਸਾਡਿਆਂ ਦਾ ਨੁਕਸਾਨ, ਸਾਡੇ ਤੋਂ ਉਹਨਾਂ ਦੇ ਅੰਦਰ ਚਲੇ ਗਿਆ। ਅੰਡਰਗਰਾਉਂਡ ਉਹਨਾਂ ਦਾ ਕਮਰਾ ਹੈ, ਉਹ ਕਮਰੇ ਦੀ ਅੰਦਰਲੇ ਦੀ ਕੰਧ ਵੀ ਡਿੱਗ ਗਈ ਹੈ ਵਿਚਾਰਿਆਂ ਦੀ। ਅਸੀਂ ਕੁਝ ਨਹੀਂ ਚੱਕਿਆ, ਸਾਡਾ ਸਾਰਾ ਸਮਾਨ, ਨਵਾਂ ਨਵਾਂ ਸਮਾਨ ਕੁੜੀ ਦਾ ਛੁਛਕ ਦੇਣਾ ਸੀਗਾ ਅਗਲੇ ਮਹੀਨੇ, ਸਾਰਾ ਵਿਚਾਰੀ ਦਾ ਸਾਰਾ ਸਮਾਨ ਖਰਾਬ ਹੋ ਗਿਆ ਸਾਡਾ।
ਫੇਰ ਹੁਣ ਕਿਵੇਂ?
ਕੀ ਹੁਣ ਤਾਂ ਡੁੱਬ ਗਿਆ ਪਾਣੀ, ਨਿਕਲੀ ਜਾਂਦਾ, ਨਿਕਲ ਆਇਆ ਪਾਣੀ, ਪਰ ਸਮਾਨ ਖਰਾਬ ਹੋ ਗਿਆ।
ਕਿਹਨੇ ਕੱਢਿਆ ਪਾਣੀ?
ਇਧਰੋਂ ਮੋਟਰ ਮੋਟਰ ਜੀ ਲਾ ਰੱਖੀ ਐ, ਨਿਕਲੀ ਜਾਂਦਾ ਪਾਣੀ ਜੀ।
ਕਿੰਨਾ ਕੁ ਫੁੱਟ ਪਾਣੀ ਸੀਗਾ?
ਪਾਣੀ 6 6 7 7 ਫੁੱਟ ਸੀ ਪਾਣੀ, ਇੰਨਾ ਇੰਨਾ ਪਾਣੀ ਸੀ।
ਕਿੰਨੇ ਨੰਬਰ ਗਲੀ ਅੱਗੇ ਜਿਹੜੀ?
ਆ ਹੈ ਜੀ, 7 ਨੰਬਰ ਹੈ, 7 ਹੈ ਸਾਡੀ।
7। ਬਾਕੀ ਪਹਿਲਾਂ ਪਿੱਛੋਂ ਨਿਕਲ ਗਿਆ 5 ਤੱਕ?
ਨਹੀਂ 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 ਨਹੀਂ, ਸਾਰਿਆਂ 'ਚ 6 ਤੋਂ ਲੈ ਕੇ 10 ਨੰਬਰ ਗਲੀ ਤੱਕ ਪਾਣੀ।
ਨਹੀਂ ਹੈ। ਹਾਂਜੀ, ਪਾਣੀ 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 ਹੈ ਜੀ, ਪਾਣੀ
ਹੁਣ ਵੀ ਤੁਸੀਂ ਜਾ ਕੇ ਦੇਖੋ 10 ਨੰਬਰ ਗਲੀ ਚ ਕਿੰਨਾ, ਹੁਣ ਵੀ ਘੱਟ ਤੋਂ ਘੱਟ 4 ਫੀਟ ਪਾਣੀ ਹੋਊਗਾ, ਠੀਕ ਹੈ ਨਾ?
ਹਾਂ
ਇੰਨੇ ਉੱਚੇ ਉੱਚੇ
ਤੁਸੀਂ ਆਏ ਹੋ?
ਹਾਂਜੀ ਹਾਂਜੀ, ਪਹਿਲੇ ਚ ਪੇਟ ਚ ਸਾਰਾ ਪਾਣੀ ਇੱਧਰ ਨੀਵਾਂ ਨੇ ਜੀ। ਹਾਂਜੀ, ਆ ਸੀ ਇਸ ਗਲੀ ਚ ਨੁੱਕੜ ਤੇ ਹੀ ਹੈ ਸਾਡਾ ਘਰ ਲਾ ਹੋਈ ਆ ਆਪਣੇ ਕਹਿੰਦੇ।
ਤੁਹਾਡਾ ਸੂਏ ਕੋਲੇ ਸੀ ਘਰ? ਅੱਛਾ, 7 ਚ ਜੀ।
ਹਾਂ, ਮੇਰਾ ਪਹਿਲਾਂ ਇੱਧਰ ਇਹਨਾਂ ਦਾ ਆ ਜਾਂਦਾ ਵਿਚਾਰਿਆਂ ਦਾ। ਸਾਡਾ ਤਾਂ ਬੁਰਾ ਹਾਲ ਹੈ ਜੀ। ਮੇਰੇ ਤਾਂ ਬੱਚੇ, ਬੰਦਾ ਵੀ ਹੈ ਨਹੀਂ ਜੀ ਸਿਰ ਤੇ, ਇਹਨਾਂ ਨੂੰ ਪਤਾ ਇੱਕ ਨਸ਼ੇੜੀ ਭੰਗੇੜੀ ਹੈ, ਇੱਕ ਵਿਚਾਰਾ ਦਿਹਾੜੀ ਦੱਪਾ ਕਰ ਲੈਂਦਾ ਲਿਆਂਦਾ। ਬਹੁਤ ਬੁਰਾ ਹਾਲ ਹੈ।
ਬੱਚੇ ਕੀ ਕਰਦੇ?
ਬੱਚੇ ਆ ਹੀ ਹੈ, ਬੱਕੀ ਤੋਂ ਵਿਆਹੀਆਂ ਹੋਈਆਂ ਕੁੜੀਆਂ ਚਾਰ।
ਕਿੰਨੇ ਬੱਚੇ?
ਮੇਰੇ ਦੋ ਮੁੰਡੇ ਜੀ, ਚਾਰ ਕੁੜੀਆਂ ਵਿਆਹ ਰੱਖੀਆਂ।
ਚਾਰੋਂ ਵਿਆਹੀ?
ਹਾਂਜੀ ਹਾਂਜੀ, ਕਾਕਾ ਵਿਆਹਿਆ ਸੀ।
ਮੁੰਡੇ ਕੀ ਕੰਮ ਕਰਦੇ?
ਮੁੰਡਾ ਇੱਕ ਤਾਂ ਜੀ ਨਸ਼ੇ ਪੱਤਾ ਵਾਲਾ, ਉਹਨੇ ਤਾਂ ਕਮਾ ਕੇ ਦੇਣਾ ਹੀ ਕੀ ਹੈ ਮੈਨੂੰ। ਇੱਕ ਕਰਦਾ ਵਿਚਾਰੇ ਦੇ ਦਿਹਾੜੀ ਦੂੜੀ ਲੱਗ ਜਾਂਦੀ, ਜਾ ਵੜਦਾ।
ਤੇ ਫਿਰ ਹੁਣ ਤਾਂ ਦਿਹਾੜੀ ਤੇ ਵੀ ਨਹੀਂ ਗਿਆ ਹੋਊਗਾ 2 ਦਿਨ।
ਕੱਲ ਨਹੀਂ ਗਿਆ ਜੀ, ਹੁਣ ਬੁਲਾ ਲਿਆ ਉਹਨੂੰ, ਕਹਿੰਦੇ ਭਾਈ ਆ ਜਾ। ਹਾਂਜੀ, ਔਰ ਲੱਗਿਆ ਵੀ ਹੁਣੇ ਹੀ ਹੈ ਵਿਚਾਰਾ।
ਤੇ ਦਿਹਾੜੀ ਵੀ ਕੱਟੀ ਜਾਊਗੀ 2 ਦਿਨ ਦੀ।
ਹਾਂਜੀ ਹਾਂਜੀ, ਕੱਟੀ ਜਾਊਗੇ।
ਫਿਰ ਹਾਲਾਤ ਕਿਵੇਂ ਚੱਲੂ ਕਰ?
ਕਿਵੇਂ ਚੱਲੂ ਹੁਣ ਤਾਂ ਵਿਚਾਰੇ ਖਵਾਈ ਜਾ ਰਹੇ ਹੈਗੇ। ਇੱਧਰ ਆ ਨਹੀਂ ਸਕੇ ਅਸੀਂ ਖਾਣ ਵਾਸਤੇ, ਆ ਰਿਹਾ ਖਾਣਾ, ਐ ਨਹੀਂ ਕਹਿੰਦੇ ਅਸੀਂ। ਹਾਂ, ਬੁਲਾ ਵੀ ਰਹੇ ਆ, ਫਿਰ ਪਾਣੀ ਤੋਂ ਕਿਵੇਂ ਕਰ ਨਿਕਲ ਕੇ ਆਈਏ? ਇੰਨੇ ਇੰਨੇ ਪਾਣੀ ਚੋਂ ਆਈਆਂ ਹੁਣ ਮੈਂ ਮਸਾ।
ਅੱਛਾ, ਦੱਸਿਆ ਜਰਾ ਜਾਨਵਰ ਵੀ ਪਾਣੀ 'ਚ ਬਹੁਤ ਨੇਗੇ।
ਹਾਂਜੀ, ਮੇਰਾ ਜਾਨਵਰ ਵੀ ਹੈ, ਸੱਪ ਵੀ ਹੈ, ਵਿਚਾਰੇ ਚੂਹੇ ਵੀ ਮਰ ਮਰ ਕੇ ਆਈ ਜਾਂਦੇ ਆ ਸਾਡੇ ਕੋਲ।
ਕੰਧੇ ਵਿੱਚ ਚੂਹੇ ਚੜਦੇ ਹੈਗੇ, ਇੰਨਾ ਬੁਰਾ ਹਾਲ ਹੈਗਾ।
ਅੱਛਾ,
ਕੀੜੇ ਮਕੌੜੇ, ਬਿੱਛੂ, ਸਾਂਪ, ਬਿੱਛੂ, ਤੁਸੀਂ ਹੁਣ ਵੀ ਘਰ ਚ ਕੱਢ ਸਕਦੇ ਹੋ ਸਾਂਪ ਜਾ ਕੇ, ਇੰਨਾ ਬੁਰੀ ਹਾਲ ਹੈ।
ਇਹ ਇੰਨਾ ਲੰਬਾ ਕੰਨ ਖਜੂਰਾ ਕੱਲ ਐਡਾ ਮੋਟਾ ਕੰਨ ਖਜੂਰਾ ਮੁੰਡੇ ਦੇ ਮੇਰੇ ਪੈਰ ਤੇ ਬਹਿ ਗਿਆ।
ਅੰਦਰ ਬਾੜਿਆ ਸੀ, ਕੋਈ ਚੀਜ਼ ਕੱਢਣੀ ਸੀ। ਮੈਂ ਕਿਹਾ
ਬਿਮਾਰ ਕਿੰਨੇ ਕੇ ਲੋਕ ਨੇ ਇੱਥੇ? ਬਿਮਾਰ ਵੀ ਦੱਸੇ ਜਾ ਰਹੇ ਨੇ, ਟੈਗ ਵੀ ਆ।
ਬਿਮਾਰ ਜੀ, ਹਾਂਜੀ ਹਾਂਜੀ ਹਾਂਜੀ
ਘੱਟ ਤੋਂ ਘੱਟ 40%, ਘੱਟ ਤੋਂ ਘੱਟ 40% ਇਸ ਟਾਈਮ ਸਟਾਫ ਬੈਠਾ ਹੋਇਆ ਹੈ, ਉਹਨਾਂ ਨੂੰ ਪੁੱਛ ਲਓ ਤੁਸੀਂ ਜਾ ਕੇ। ਇਸ ਟਾਈਮ 40% ਬੰਦੇ ਇਸ ਟਾਈਮ ਬਿਮਾਰ ਹੈਗੇ ਆਪਣੀ ਬਸਤੀ
ਹਾਂਜੀ।
ਅੱਛਾ, ਹੁਣ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ, ਬਰਸਾਤਾਂ ਦੇ ਮੌਸਮ ਨੇਗੇ, ਠੀਕ ਹੈ, ਅੱਗੇ ਡੇਂਗੂ ਦਾ ਬਿਮਾਰੀ ਦਾ ਸੀਜ਼ਨ ਹੈਗਾ, ਤੇ ਤੁਹਾਡੇ ਹਾਲਾਤ ਜਿਹੜੇ ਘਰ ਦੇ ਜਮਾ ਤੁਸੀਂ ਕਹਿ ਰਹੇ ਹੋ ਕੰਧਾਂ ਡਿੱਗ ਪਈਆਂ, ਪਾਣੀ ਪਾਣੀ ਹੋ ਚੋਨੀ ਹੈਗੀ, ਉੱਥੇ ਨੁਕਸਾਨ ਹੋਇਆਗਾ?
'ਚ। ਹਾਂਜੀ ਹਾਂਜੀ, ਡਿੱਗ ਪਈ ਹੈ ਜੀ। ਹਾਂਜੀ, ਉੱਥੇ ਵੀ ਹੋਇਆ ਹੈਗਾ, ਨਾਲ ਸੀ ਹਮੀਨ ਨਗਰ ਹੈਗਾ, ਉੱਥੇ ਵੀ ਜਾ ਕੇ ਦੇਖੋ ਪਾਣੀ ਭਰਿਆ ਹੋਇਆ। ਗਣਪਤੀ 'ਚ ਭਰਿਆ ਸੀਗਾ, ਸੀਸ ਮਹਿਲ 'ਚ, ਉਹ ਹਸਪੀਟਲ 'ਚ ਵੀ ਭਰਿਆ ਸੀਗਾ ਪਾਣੀ, ਮਗਰ ਉਹ ਵੱਡੇ ਬੰਦੇ ਉਹਨਾਂ ਨੇ ਕੰਟਰੋਲ ਕਰ ਲਿਆ ਆਪਦਾ। ਅਸੀਂ ਗਰੀਬ ਬੰਦੇ, ਅਸੀਂ ਕਿੱਥੇ ਜਾ ਸਕਦੇ?
ਕੀ ਮੰਗ ਕੀ ਕਰਦੇ ਹੋ ਫਿਰ?
ਮੰਗ ਤਾਂ ਅਸੀਂ ਇਹ ਕਰਦੇ ਹਾਂ, ਸਾਡਾ ਇਹ ਸੀਵਰ ਸੂਬਰ ਠੀਕ ਹੋ ਜਾਏ, ਗਲੀਆਂ ਠੀਕ ਹੋ ਜਾਏ, ਤਾਂ ਕਿ ਗਰੀਬ ਬੰਦਿਆਂ ਦਾ ਹਾਲ ਬਹੁਤ ਮਾੜਾ ਹੈਗਾ ਇਸ ਟਾਈਮ। ਰੋਟੀ ਵੀ ਨਹੀਂ ਖਾ ਸਕਦੇ, ਪਾਣੀ ਵੀ ਨਹੀਂ ਪੀ ਸਕਦੇ, ਪਾਣੀ ਵੀ ਦੂਜਿਆਂ ਦੇ ਵਿਚਾਰੇ ਲਾ ਰਹੇ। ਇਹਨਾਂ ਦੀ ਮਿਹਰਬਾਨੀ ਹੈ, ਬਹੁਤ ਸ਼ੁਕਰਗੁਜ਼ਾਰ ਹੈ ਬਸਤੀ ਵਾਲੇ। ਹਰ ਘੰਟੇ ਬਾਅਦ ਲੰਗਰ ਆ ਰਿਹਾ ਹੈਗਾ, ਐ ਨਹੀਂ ਕਹਿ ਸਕਦੇ ਨਹੀਂ ਆ ਰਿਹਾ ਹੈਗਾ। ਹਾਲੀ ਜਗਰੂਪ ਸਿੰਘ ਗਿੱਲ ਵੀ ਆਏ ਸੀਗੇ ਐਮਐਲਏ ਸਾਹਿਬ, ਹਾਂ, ਉਹ ਸਾਨੂੰ ਦਿਲਾਸਾ ਦੇ ਕੇ ਗਏ ਸੀਗੇ ਕਿ ਨਹਿਰ ਦਾ 1 ਕਿਲੋਮੀਟਰ ਦਾ ਕੰਧ ਖਿੱਚੀ ਜਾਏ।
ਕਿੰਨੇ ਵਜੇ ਆਏ ਸੀ?
ਹੁਣੇ ਆਏ ਸੀਗੇ, 1 ਘੰਟਾ ਹੋ ਗਿਆ ਆਏ ਹੋਏ ਨੇ। ਰਹਿ ਗਏ ਜੈਨ ਸਾਹਿਬ, ਆਪਣੇ ਜੈਨ ਸਾਹਿਬ ਵਿਚਾਰੇ ਕੱਲ ਤੜਕੇ ਦੇ 4 ਵਜੇ ਦੇ ਆਏ ਹੋਏ ਹੈ, ਹੁਣ ਸਰ ਰਾਤ 8 ਵਜੇ ਤੱਕ ਇੱਥੇ ਰਹੇ ਤੇ ਹੁਣ ਤੜਕੇ ਫਿਰ 6 ਵਜੇ ਇੱਥੇ ਆ ਗਏ। ਹੁਣ ਵੀ ਇੱਥੇ ਹੀ ਮੌਜੂਦ ਹੈਗੇ। ਉਹਨਾਂ ਦਾ ਪ੍ਰਸ਼ਾਸਨ ਵੀ ਇੱਥੇ ਆਇਆ ਸੀਗਾ, ਬਾਕੀ ਕੱਲ ਵੀ ਪ੍ਰਸ਼ਾਸਨ ਆਇਆ ਸੀਗਾ ਤੇ ਪ੍ਰਸ਼ਾਸਨ ਇੰਤਜ਼ਾਰ ਕਰਦਾ ਰਿਹਾ।
ਤਾਂ ਬਿਲਕੁਲ
ਇੰਤਜ਼ਾਰ ਕਰਦੇ ਕਰਦੇ ਪੂਰੀ ਬਸਤੀ 'ਚ ਪਾਣੀ ਭਰ ਗਿਆ, ਫਿਰ ਵੀ ਬਸਤੀ ਵਾਲੇ ਆਪ ਲੱਗੇ, ਆਪ ਹੀ ਉਹਨਾਂ ਨੇ ਬੋਰੀਆਂ ਭਰ ਭਰ ਕੇ ਮਿੱਟੀ ਦੀ ਕੰਧਾਂ ਲਾਈ, ਕੰਧ ਬਣਾਈ ਬਸਤੀ ਵਾਲਿਆਂ ਨੇ ਲਾਈ, ਮੁੰਡਿਆਂ ਨੇ, ਜਿੰਨੇ ਹੀ ਮੁੰਡੇ ਸੀਗੇ ਉਹਨਾਂ ਨੇ ਮਾੜਾ ਮੋਟਾ ਜਿੰਨਾ ਹੋ ਸਕਿਆ ਸੀਗਾ ਉਹਨਾਂ ਬਸਤੀ ਵਾਲਿਆਂ ਨੇ ਆਪ ਹੀ ਪਾਣੀ ਰੋਕਿਆ ਸੀਗਾ ਤੇ ਹੁਣ ਵੀ ਪਾਣੀ ਰੁਕਿਆ ਨਹੀਂ ਹੈਗਾ, ਹੁਣ ਵੀ ਪਾਣੀ ਚਲੀ ਜਾ ਰਿਹਾ ਬਰਾਬਰ।
ਤਾਂ ਬਿਲਕੁਲ ਇੱਥੇ ਦੇ ਹਾਲਾਤ ਦਿਖਾਏ ਸੀਗੇ। ਅੱਜ ਇੱਥੋਂ ਪਾਣੀ ਨਹੀਂ ਹੈਗਾ, ਪਰੰਤੂ ਕਾਫੀ ਲੋਕਾਂ ਦਾ ਨੁਕਸਾਨ ਹੋਇਆਗਾ। ਕਾਫੀ ਗਰੀਬ ਲੋਕਾਂ ਦੇ ਜਿਹੜੇ ਕਿ ਛੱਤ ਦੀਆਂ ਕੰਧਾਂ ਡਿੱਗ ਚੁੱਕੀਆਂ। ਕਾਫੀ ਲੋਕ ਜਿਹੜੇ ਕਿ ਇਸ ਗੱਲ ਨੂੰ ਲੈ ਕੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਸਰਕਾਰ ਤੋਂ।